ਧਿਆਨ ਕਰਕੇ ਖਾਲਸਾ ਜੀ, ਬੋਲੋ ਜੀ। ਵਾਹਿਗੁਰੂ।
ਸੋ ਉਹ ਜਿਹੜਾ ਵੀਰ ਪਿੱਛੇ ਦਿਖ ਰਿਹਾ ਵੀਡੀਓ ਦੇ ਵਿੱਚ,
ਸ਼ਾਇਦ ਤੁਹਾਨੂੰ ਦਿਖ ਹੀ ਜਾਵੇ।
ਹੱਥ ਖੜਾ ਕਰੋ ਭਾਜੀ।
ਆਹ ਪਤਾ ਨਹੀਂ ਪੁੱਟੀ ਜਾਂਦਾ ਕਿ ਲਾਈ ਜਾਂਦਾ, ਇਹਦਾ ਕੋਈ ਪਤਾ ਨਹੀਂ ਲੱਗਣ ਡਿਆ। ਐਵੇਂ ਤਾਂ ਨਹੀਂ ਤੈਨੂੰ ਲੈ ਕੇ ਆਏ, ਤਾਈਓ ਤੇ ਚੰਨ ਮਨ ਤੇ ਕੰਮ ਕਰਦਾ ਤੂੰ ਫਿਰ। ਆਹ ਵੇਖੋ ਜੀ, ਸਾਰੇ ਕੁਰਸੀਆਂ ਮੇਜ਼ ਬਾਹਰ ਕੱਢਦੇ, ਕਹਿੰਦਾ ਮੈਂ ਨਹੀਂ ਤੁਹਾਡੀ ਦੁਕਾਨ ਬਣਾਉਣੀ।
ਓ ਸ਼ਿਟ ਮੈਨ ਦੀ ਲਾਲਟੇਨ, ਇੱਥੇ ਬਹੁਤ ਜ਼ਿਆਦਾ ਦਰਜ ਹੈ। ਤੂੰ ਪੈਰ ਤੇ ਲਾਤਾ ਵਾ ਉਸਤਾਦ ਦੇ। ਉਹ ਹਯਾ ਕਰ ਕਿ ਤੂੰ ਕਿਹੜੀ ਹਰੇ ਲੱਗਾ। ਤੂੰ ਕਿੱਧਰ ਕੁੱਕੜਾਂ ਵਾਂਗੂ ਛਾਲਾਂ ਮਾਰਦਾ ਫਿਰਦਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ ਕੇਵੀ ਸਿੱਧੂ, ਤੁਸੀਂ ਦੇਖ ਰਹੇ ਹੋ ਮੇਰੇ ਨਾਲ KV Sidhu Vlogs। ਅੱਜ ਆਪਾਂ ਖੜੇ ਹਾਂ GK Fashion Hub ਤੇ। GK Fashion Hub ਦੀ ਸੇਮ ਜਿਹੜੀ ਪੁਰਾਣੀ ਬ੍ਰਾਂਚ ਹੈ, ਆਪਾਂ ਉੱਥੇ ਖੜੇ ਹਾਂ ਤੇ ਆਪਾਂ ਇੱਕ ਨਵੀਂ ਜਿਹੜੀ ਇਹਦੀ ਬ੍ਰਾਂਚ ਆ ਉਹ ਓਪਨ ਕਰਨ ਜਾ ਰਹੇ ਹਾਂ ਜੈਂਤੀਪੁਰ। ਜੈਂਤੀਪੁਰ ਜਿੰਨਾ ਵੀ ਵਰਕ ਪ੍ਰੋਸੈਸ ਹੋਊਗਾ, ਜੋ ਵੀ ਸ਼ਾਪ ਰੈਡੀ ਕਿੱਦਾਂ ਹੁੰਦੀ ਆ, ਕੀ ਕੀ ਆਪਾਂ ਉਹ 'ਚ ਕਰ ਰਹੇ ਹਾਂ, ਕੀ ਕੀ ਨਹੀਂ ਕਰ ਰਹੇ, ਸਾਰਾ ਸਾਰਾ ਪ੍ਰੋਸੈਸ ਤੁਹਾਨੂੰ ਪੂਰੀ ਵੀਡੀਓ 'ਚ ਦੇਖਣ ਨੂੰ ਮਿਲੂਗਾ। ਤੁਸੀਂ ਵੀਡੀਓ ਸਕਿਪ ਨਹੀਂ ਕਰਨੀ, ਲਾਸਟ ਤੱਕ ਵੇਖਣੀ ਯਾਰ। ਲਾਸਟ ਤੱਕ ਵੇਖਣ ਦਾ ਇਹ ਫਾਇਦਾ ਹੁੰਦਾ ਵੀ ਆਪਾਂ ਕੀ ਕੀ ਕਰ ਰਹੇ ਹਾਂ, ਤੁਹਾਨੂੰ ਵੀ ਡਿਟੇਲ ਨਾਲ ਦਿਖ ਜੇ। ਸੋ ਅੱਜ ਬਾਬਾ ਜੀ ਨੂੰ ਆਪਾਂ ਬੁਲਾਇਆ ਸੀਗਾ, ਅਰਦਾਸ ਕਰਨਗੇ। ਅਰਦਾਸ ਬੇਨਤੀ ਕਰਨ ਤੋਂ ਉਪਰੰਤ ਫਿਰ ਆਪਾਂ ਜਿਹੜਾ ਸ਼ਾਪ ਦਾ ਵਰਕ ਹੈ ਉਹ ਸਟਾਰਟ ਕਰਾਂਗੇ। ਸੋ ਕੀ ਕੀ ਕਰਦੇ ਆ, ਕੀ ਨਹੀਂ ਕਰਦੇ, ਤੁਸੀਂ ਜਰੂਰ ਵੀਡੀਓ ਨਾਲ ਬਣੇ ਰਹੋ ਤੇ ਵੇਖੀ ਜਾਇਓ।
ਸੋ ਉਹ ਜਿਹੜਾ ਵੀਰ ਪਿੱਛੇ ਦਿਖ ਰਿਹਾ ਵੀਡੀਓ ਦੇ ਵਿੱਚ,
ਸ਼ਾਇਦ ਤੁਹਾਨੂੰ ਦਿਖ ਹੀ ਜਾਵੇ।
ਹੱਥ ਖੜਾ ਕਰੋ ਭਾਜੀ। ਇਹਨਾਂ ਨੇ ਸਾਰਾ ਕੰਮ ਕਰਨਾ ਤੇ ਜਿੰਨੀ ਡਿਟੇਲ ਵੀਡੀਓ ਆ ਸਾਰੀ ਦੀ ਸਾਰੀ ਚੈਨਲ ਤੇ ਸਾਡੇ ਤੇ ਅਪਲੋਡ ਹੋ ਜਾਊਗੀ ਤੇ ਸਾਨੂੰ 25 ਦਿਨ ਲੱਗਣੇ ਆ ਪੂਰੀ ਵੀਡੀਓ ਡਿਟੇਲ ਨਾਲ ਤਿਆਰ ਕਰਦੇ ਆ ਤੇ ਤੁਹਾਡੇ ਕੋਲ ਉਹ 25 ਮਿੰਟਾਂ 'ਚ ਆ ਜਾਣੀ। ਜਿਵੇਂ ਜਿਵੇਂ ਵੀਡੀਓ ਬਣਦੀ, ਜਿਵੇਂ ਜਿਵੇਂ ਵਰਕ ਹੁੰਦਾ, ਤਿਵੇਂ ਤਿਵੇਂ ਤੁਸੀਂ ਅੱਗੇ ਵੀਡੀਓ 'ਚ ਵੇਖੀ ਜਾਇਓ, ਵੀਡੀਓ ਕੰਟੀਨਿਊ ਕਰਿਓ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ GK Fashion Hub ਦੇ ਜਿੰਨੇ ਵੀ ਨਵੀਂ ਡਿਟੇਲਸ ਆਉਣੀਆਂ, ਨਵੀਂ ਵੀਡੀਓਜ਼ ਆਉਣੀਆਂ, ਉਹ ਸਾਰੀਆਂ ਸਾਰੀਆਂ ਸਾਡੇ ਚੈਨਲ ਤੇ ਆ ਜਾਣੀਆਂ KV Sidhu Vlogs ਤੇ। ਵੀਡੀਓ ਨਾਲ ਕੰਟੀਨਿਊ ਕਰਦੇ ਹਾਂ।
ਸਾਲ ਬ੍ਰਹਮ ਪਾਇਆ ਉਤਰੇ ਸਵਰਗ ਸੂਰੇ, ਰੂਪ ਰੂਪ ਸੰਤਾਪ ਸੋਹਣੀ ਸੱਚੀ ਬਾਣੀ। ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ, ਬੋਲੋ ਜੀ। ਵਾਹਿਗੁਰੂ। ਕਰਕੇ ਨਦਰੀ ਕਦਰ ਨਿਹਾਲ ਕਰਨਾ, ਚੜ੍ਹਦੀ ਕਲਾ ਕਰਨੀ ਸੱਚੀ।
ਬਾਬਾ ਜੀ ਦੀ ਅਰਦਾਸ ਕਰਨ ਤੋਂ ਬਾਅਦ ਵੀਰ ਜੀ ਉਹਨਾਂ ਨੇ ਕੰਮ ਸਟਾਰਟ ਕਰਤਾ ਤੇ ਜਿਵੇਂ ਜਿਵੇਂ ਕੰਮ ਚੱਲੀ ਜਾਂਦਾ ਤਿਵੇਂ ਤਿਵੇਂ ਤੁਸੀਂ ਦੇਖੀ ਜਾਓ। ਤੇ ਅੱਧੇ ਦਿਨ ਦੇ ਬਾਅਦ ਆਹ ਵਰਕ ਸਾਡਾ ਹੋ ਗਿਆ। ਤੇ ਵੀਰ ਉਹਨਾਂ ਦੇ ਕੰਮ ਕਰਨ ਦਾ ਜਿਹੜਾ ਸਟਾਈਲ ਮੈਨੂੰ ਬਹੁਤ ਵਧੀਆ ਲੱਗਾ ਤੇ ਸਪੀਡ ਬਹੁਤ ਹੀ ਜ਼ਬਰਦਸਤ, ਲਾਜਵਾਬ ਆ। ਇੱਕ ਡੇਢ ਦਿਨ ਦੇ ਅੰਦਰ ਅੰਦਰ ਕਾਫੀ ਸਾਰਾ ਉਹਨਾਂ ਨੇ ਕੰਮ ਮੁਕੰਮਲ ਕਰਤਾ। ਤੇ ਹੁਣ ਆਹ ਨੈਕਸਟ ਡੇ ਦਾ ਕਲਿੱਪ ਆ, ਜਿਹਦੇ ਵਿੱਚ ਉਹਨਾਂ ਨੇ ਜਿਪਸਮ ਵਗੈਰਾ ਜਿਹੜੀ ਛੱਤ ਦੇ ਉੱਤੇ ਫਿੱਟ ਕਰ ਦਿੱਤੀ ਹੈ। ਫਿਟਿੰਗ ਤੋਂ ਬਾਅਦ ਵਾਇਰ ਵਗੈਰਾ ਜਿਹੜੀਆਂ ਨੇ ਉਹ ਸਾਰੀਆਂ ਐਡਜਸਟਮੈਂਟ ਕਰ ਦਿੱਤੀ ਹੈ। ਮੈਨੂੰ ਕੰਮ ਕਰਨ ਦਾ ਤਰੀਕਾ ਵੀ ਬੜਾ ਵਧੀਆ ਲੱਗਾ ਤੇ ਸਪੀਡ ਵੀ ਬਹੁਤ ਵਧੀਆ, ਵਰਕ ਵੀ ਬੜਾ ਵਧੀਆ, ਸਫਾਈ ਵੀ ਬਹੁਤ ਵਧੀਆ ਬਾਈ ਉਹਨਾਂ ਦੀ। ਸੋ ਅੱਗੇ ਅੱਗੇ ਜਿਵੇਂ ਜਿਵੇਂ ਕੰਮ ਹੁੰਦਾ, ਤੁਹਾਨੂੰ ਨੈਕਸਟ ਕਲਿੱਪ ਦੇ ਵਿੱਚ ਦਿਖਾਉਂਦੇ ਆਪਾਂ।
ਹਾਂਜੀ, ਅੱਜ ਬਣ ਗਈ ਆ, ਕਮ ਸੇ ਕਮ ਦੁਕਾਨ ਦੀ ਫਿਟਿੰਗ ਹੋ ਗਈ ਆ। ਮੈਂ ਤੁਹਾਨੂੰ ਦਿਖਾਉਣਾ ਆ ਸਾਰਾ ਮਾਈਕਾ। ਪਹਿਲਾਂ ਗ੍ਰੇ ਲਾਇਆ ਸੀ, ਆਹ ਵਾਲਾ ਗ੍ਰੇ ਵਾਲਾ ਲਾਇਆ ਸੀ, ਫਿਰ ਕੱਲ੍ਹ ਚੇਂਜ ਕਰਾ ਕੇ ਦੁਬਾਰਾ ਆਹ ਲੈ ਕੇ ਆਏ ਹਾਂ। ਹੁਣ ਆਹ ਸਾਰਾ ਮਾਈਕਾ ਲਾਇਆ ਵਾ ਤੇ
ਹੈਲੋ, ਤੂੰ ਦਿੱਤਾ ਘੰਟਾ ਲੈ ਕੇ ਯਾਰ ਉਹਨੂੰ।
ਇਹ ਵੀਰ ਕੰਮ ਕਰ ਰਹੇ ਨੇ। ਆਹ ਸਾਰਾ ਇੱਥੇ ਮਾਈਕਾ ਫਿੱਟ ਹੋ ਗਿਆ,
ਹੈ।
ਫਿਟਿੰਗ ਹੋ ਗਈ ਸਾਰੀ।
ਤੇ ਹੁਣ ਫਿਰ ਕਿੱਥੋਂ ਲੈ ਕੇ ਦੇਣਾ?
ਤੇ ਇੱਥੇ AC ਦੀ ਫਿਟਿੰਗ ਵੀ ਹੋ ਗਈ
ਭਾਵੇਂ ਮੁੱਕ ਗਿਆ ਅੱਗੇ ਤੇ ਰੋਟੀ ਪਾਣੀ ਕਿੱਥੋਂ?
ਤੇ ਆਹ ਸਾਰੀ ਫਿਟਿੰਗ ਹੋ ਗਈ ਉੱਤੇ।
ਆਹੋ, ਹੋਰ ਕੋਈ ਲਵਾ ਦੇ, ਕੋਈ ਚੱਕਰ ਨਹੀਂ।
ਇੱਥੇ ਆਊਗੀ LCD ਕੈਮਰੇ
ਵੇਖ ਕੇ ਦੱਸੀ ਜੇ ਕੋਈ ਫੜਦੇ ਗੁੜ ਕੋ ਫੜਦੇ ਜਾ ਫੜ ਕੇ ਦੱਸਿਓ ਫਿਰ ਡਈ ਗੱਲ।
ਤੇ ਆਹ ਸਾਰਾ। ਤੇ ਹਲੇ ਆ ਲੈਦਰ ਸ਼ੀਟ ਲੱਗੀ ਆ ਜਿਹੜੀ ਬੈਕ, ਇੱਥੇ ਬੈਕ ਤੇ ਲੱਗਣੀ, ਇੱਥੇ ਬੈਕ ਤੇ ਲੱਗ ਕੇ ਲੈਦਰ ਸ਼ੀਟ।
ਰੋਟੀ ਖਾਇਆ ਹੈ?
ਤੇ ਕੀ ਤਿਆਰ ਹੁੰਦਾ ਉਹ ਫਿਰ ਕੱਲ੍ਹ ਨੂੰ ਵੇਖਦੇ, ਕੱਲ੍ਹ ਤੱਕ ਕੀ ਬਣਾਉਂਦੇ ਆਪਾਂ। ਫਿਲਹਾਲ ਇੰਨਾ ਬਣਾਤਾ। ਮੈਂਦੇ ਭਾ ਕਿੰਨਾ ਕਰਾ ਗਿਆ ਕੰਮ?
ਬਸ ਰਹਿ ਗਿਆ ਹਫ਼ਤੇ ਦਾ ਕੰਮ ਭਾਈ।
ਹਫ਼ਤੇ ਦੇ ਵਿੱਚ ਕਹਿੰਦਾ ਰੈਡੀ ਕਰ ਦਾਂਗੇ। ਆਹ ਪਤਾ ਨਹੀਂ ਪੁੱਟੀ ਜਾਂਦਾ ਕਿ ਲਾਈ ਜਾਂਦਾ, ਇਹਦਾ ਕੋਈ ਪਤਾ ਨੀ ਲੱਗਣ ਡਿਆ। ਆਹ ਸਾਰਾ ਸਮਾਨ ਖਿਲਾਰਿਆ ਪਿਆ ਵਾ, ਖਲਾਰਾ ਪਾਇਆ ਪਿਆ ਵਾ। ਕਰਦੇ ਹਾਂ ਹੁਣ ਸਾਰਾ ਕੁਝ ਰੈਡੀ ਹੋ ਜਾਣਾ ਵਾ, ਬਾਕੀ ਤੁਹਾਡੇ ਨਾਲ ਗੱਲ ਕਰਦੇ ਹਾਂ ਨੈਕਸਟ ਡੇ।
ਤੂੰ ਵੋਇਸ ਦਾ ਦੀ ਨਾ।
ਹਾਂਜੀ ਬਾਈ, ਇਹ ਵੀਰ ਲਾ ਰਿਹਾ ਵਾ। ਇਹਨੂੰ ਕੀ ਕਹਿੰਦੇ ਉਸਤਾਦ ਜੀ? ਲੂਅਰ। ਇਹ ਲੂਅਰ ਲੱਗ ਰਹੀ ਹੈ ਤੇ ਆਹ ਲੱਗ ਰਿਹਾ ਸਿਲੀਕੋਨ। ਸਿਲੀਕੋਨ, ਕਿਆ ਬਾਤ ਹੈ। ਤੇ ਆਹ ਬੰਦਾ ਲਾ ਰਿਹਾ, ਬੰਦਾ ਬੜਾ ਘੈਂਟ ਆ। ਇਹ ਕਹਿੰਦਾ ਕਿ ਮੈਂ ਸਾਰਾ ਹੀ ਕੰਮ ਕਰ ਦੇਣਾ ਇਕੱਠਾ ਹੀ।
ਇਹ ਬੰਦਾ ਤੇ ਮਸ਼ਹੂਰ ਕਰ ਦੇਣਾ ਅੱਜ ਹੈਂ।
ਹੈਂ, ਇਹ ਬਿੰਦੇ ਭਾ ਦਾ ਚੇਲਾ। ਕਿਉਂ ਬਿੰਦੇ ਭਾ? ਬਿੰਦੇ ਭਾ ਸਿਆਣੇ ਦੇ ਨੇ, ਗੁਰੂ ਜਿਨ੍ਹਾਂ ਦੇ ਟੱਪਣੇ ਤੇ ਚੇਲੇ ਜਾਣੀ ਛੜੱਪ ਹੈਂ। ਤੇ ਬਿੰਦਾ ਭਾ ਆਪ ਐਂਡ ਚੀਜ਼ ਆ ਤੇ ਚੇਲਾ ਤੇ ਐਂਡ ਕਰਾਊਗਾ ਹੀ ਕਰਾਊਗਾ। ਤੇ ਆਹ ਚੀਜ਼ ਵੀ ਹੁਣੇ ਹੁਣੇ ਵੇਂਹਦੇ ਵੇਂਹਦੇ ਵੀਰ ਨੇ ਫਿੱਟ ਕਰਤੀ ਹੈ। ਹੁਣ ਬਸ ਉਹ ਪਿੱਛੇ ਰਹਿ ਗਈ ਹੈ ਇਹਦੇ ਬੈਕ ਤੇ ਫਿੱਟ ਕਰਨ ਲਈ ਚੀਜ਼, ਤੇ ਆਹ ਵੀ ਫਿੱਟ ਹੋਈ ਗਈ ਤਕਰੀਬਨ ਤਕਰੀਬਨ। ਆਹ ਮੁੰਡਾ ਬਣਾ ਬਣਾ ਕੇ ਨਾ, ਜਿੱਦਾਂ ਟਾਈਲਾਂ ਨੂੰ ਲਾ ਲਾ ਨਹੀਂ ਦਿੰਦੇ ਨੇ ਸੀਮੈਂਟ ਜਿਹਾ, ਲਾ ਲਾ ਦੇਈ ਜਾਂਦਾ ਉਸਤਾਦ ਨੂੰ। ਲਓ ਵੀ ਅੱਜ ਸਾਡਾ ਵਰਕ ਚੱਲ ਰਿਹਾ ਬੜੇ ਜੋਰਾਂ ਸ਼ੋਰਾਂ ਤੇ। ਕਿਉਂ ਬਿੰਦੇ ਭਾ?
ਹਾਂਜੀ ਹਾਂਜੀ ਸਰ।
ਅੱਜ ਸਾਡਾ ਵਰਕ ਬੜੇ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਤੇ ਬਿੰਦਾ ਭਾ ਬੜੇ ਘੈਂਟ ਜਿਹੇ ਤਰੀਕੇ ਨਾਲ ਲੋਅਰਿੰਗ ਜਿਹੜੀ ਆ ਉਹਨੂੰ ਫਿੱਟ ਕਰ ਰਿਹਾ ਵਾ। ਕਹਿੰਦਾ ਸੀਟ ਬਣਾ ਦੇਣੀ ਬੰਦੇ ਦੀ ਬੜੀ ਘੈਂਟ। ਤੇ ਸਾਡੇ ਜਿਹੜੇ GK Fashion Hub ਵਾਲੇ ਹਨਾ, ਉਹ ਆਪਾਂ ਸਟਾਰ ਬਣਾ ਦੇਣੇ ਆ। ਕਿਉਂ ਬੰਦੇ ਭਾ?
ਆਹੋ, ਬਣਨਗੇ ਤੇ ਫੇਰ ਹੀ ਗੱਲ ਬਣਨੀ।
ਬਿੰਦੇ ਭਾ ਦੇ ਕਿੱਲ ਮਾਰਨ ਦਾ ਸਟਾਈਲ ਚੈੱਕ ਕਰੋ ਤੁਸੀਂ। ਕਿੱਲ ਮਾਰਤਾ, ਉਹ ਤੋਂ ਟੋਪੀ ਕੱਟਤੀ ਐ।
ਕਿੱਲ ਵੱਜ ਗਿਆ, ਨਾਲੇ ਹਾਈਟ ਕਰਤਾ, ਨਾਲੇ ਕਿੱਲ ਵੱਜ ਗਿਆ। ਕਿਆ ਬਾਤ ਹੈ, ਬਹੁਤ ਵਧੀਆ ਸਟਾਈਲ। ਇਹ ਕੰਮ ਹੋ ਗਿਆ। ਇਹ ਪੰਜ ਚੱਲੀ ਹੈ ਬਹਿਣ ਵਾਸਤੇ ਸੀਟ। ਤੇ ਇੱਧਰ ਸ਼ਾਪ ਜਿਹੜੀ ਤਕਰੀਬਨ ਤਕਰੀਬਨ ਸਾਰੀ ਰੈਡੀ ਹੋ ਚੁੱਕੀ ਹੈ। ਆਹ ਕਾਊਂਟਰ ਲੱਗ ਗਿਆ ਵਾ, ਆਹ ਸਾਈਡਾਂ ਲੱਗ ਗਈਆਂ ਵਾ। ਅੰਦਰ ਵੀ ਵੇਖੋ ਤੁਸੀਂ, ਤਕਰੀਬਨ ਬਣ ਹੀ ਗਿਆ ਸਾਰਾ। ਆ ਬੈਕ ਤੇ ਰਹਿ ਗਿਆ ਹੁਣ। ਇੱਥੇ ਕੀ ਲੱਗਦਾ ਉਹ ਤੁਹਾਨੂੰ ਅੱਗੇ ਵੀਡੀਓ 'ਚ ਦਿਖਾਵਾਂਗੇ। ਬਾਕੀ ਤਕਰੀਬਨ ਸਾਰਾ ਕੁਝ ਤਿਆਰ ਕਰਤਾ, ਹੁਣ ਬਸ ਇਹਦੀਆਂ ਰਹਿ ਗਈਆਂ ਗੱਦੀਆਂ ਲੱਗਣ ਵਾਲੀਆਂ। ਆਹ ਲੱਗ ਗਏ ਕਾਊਂਟਰ ਦੇ ਦਰਾਜ, ਇਹ ਬਣ ਗਈ ਸਾਈਡ ਹੀ। ਅੱਛਾ ਬਿੰਦੇ ਭਾ, ਸਾਰੇ ਬੰਨੇ ਲੱਗਣੀ
ਹਾਂਜੀ ਸਰ।
ਤੇ ਮਤਲਬ ਇੱਧਰਲੀ ਸਾਈਡ ਵੀ ਆ ਵੀ।
ਹਾਂਜੀ, ਸਾਰੀ ਬੈਕ ਸਾਈਡ ਲਾਵਾਂਗੇ ਜੀ।
ਕਿਆ ਬਾਤ ਹੈ। ਤੇ ਇਹ ਜਿਹੜਾ ਅੰਦਰ ਵਾਲਾ ਪਾਸਾ ਉੱਤੇ ਵੀ ਲਾ ਦੇਣੀ, ਮੈਂ ਤਾਂ ਕਹਿੰਦਾ ਉੱਤੇ ਰਹਿਣ ਦੋ।
ਲਾ ਦਾਂ ਸਰ, ਕੀ ਫਾਇਦਾ।
ਹਾਂ, ਕੀ ਕਰਨੀ ਵਧਾ ਕੇ, ਹੈ ਕਿ ਨਹੀਂ?
ਹਾਂ, ਛੋਟੇ ਬੱਚੇ ਲਾ ਦੋ ਦਿਨ ਇਹਦਾ।
ਬਾਕੀ ਭਾਈ ਸਾਹਿਬ ਨੂੰ ਦੱਸਾਂਗੇ ਤੁਹਾਨੂੰ
ਮਿਲਾਂਗੇ ਜੀ ਬਹੁਤ ਜਲਦੀ, ਬਹੁਤ ਜਲਦੀ ਮਿਲਾਂਗੇ ਸਾਰਿਆਂ ਨੂੰ।
ਹੈਂ ਜਲਦੀ ਮਿਲਾਂਗੇ, ਕਿਉਂਕਿ ਸਾਡਾ ਨਾ ਪ੍ਰੋਜੈਕਟ ਬੜਾ ਚੱਲ ਰਿਹਾ ਵਾ ਬੜੇ ਜ਼ੋਰਾਂ ਸ਼ੋਰਾਂ 'ਤੇ। ਤੇ
ਥੋੜਾ ਲੇਟ ਹੋ ਗਿਆ ਕੰਮ, ਥੋੜਾ ਨਹੀਂ ਬਹੁਤ ਜ਼ਿਆਦਾ ਲੇਟ ਹੋ ਗਿਆ।
ਕੋਈ ਨਹੀਂ, ਲੇਟ ਦੀ ਨਹੀਂ ਕੋਈ ਗੱਲ ਹੁੰਦੀ, ਬਹੁਤ ਜ਼ਿਆਦਾ ਲੇਟ ਹੋ ਗਿਆ।
ਹਾਂ, ਬਟ ਕੋਈ ਨਹੀਂ, ਦੇਰ ਆਏ ਦਰੁਸਤ ਆਏ।
ਤੇ ਇੱਧਰ ਮੇਰਾ ਵੀਰ ਆ, ਕਿੱਲ ਲਾਉਣ ਦਾ ਸਟਾਈਲ ਬੜਾ ਵਧੀਆ ਬੰਦੇ ਦਾ। ਬਾਕੀ ਕਿੱਲ ਲਾਤਾ, ਹੁਣ ਉੱਤੋਂ ਕੱਟ ਦੇਣਾ, ਕੱਟ ਕੇ ਤੇ ਉਹਨੂੰ ਉੱਥੇ ਠੋਕ ਦੇਣਾ ਥੱਲੇ, ਉਹ ਟੋਪੀ ਜਿਹੀ ਗਾਇਬ ਕਰ ਦੇਣੀ ਇੱਥੇ। ਹੈਂ ਕਿਉਂ ਮੰਨਦਾ? ਐਵੇਂ ਤਾਂ ਨਹੀਂ ਤੈਨੂੰ ਲੈ ਕੇ ਆਏ, ਤਾਂਹੀਓ ਤੇ ਚੰਨ ਮਨ ਤੇ ਕੰਮ ਕਰਦਾ ਤੂੰ ਫਿਰ। ਚੰਨ ਮਨ ਹੋਣਾ ਐਵੇਂ ਨਹੀਂ ਫੈਨ ਹੋਏ ਤੇਰੇ, ਕਿੱਲਾਂ ਦੇ ਫੈਨ ਹੋ ਗਏ ਬੰਦੇ ਦੇ। ਹਾਂਜੀ, ਅੱਜ ਸਾਰਾ ਸਮਾਨ ਕੱਢ ਛੱਡਿਆ ਬਾਹਰ। ਤੇ ਜਿਹੜਾ ਸਾਡਾ ਉਸਤਾਦ ਆ, ਵੇਖੋ ਜੀ, ਸਾਰੇ ਕੁਰਸੀਆਂ ਮੇਜ਼ ਬਾਹਰ ਕੱਢਦੇ, ਕਹਿੰਦਾ ਮੈਂ ਨਹੀਂ ਤੁਹਾਡੀ ਦੁਕਾਨ ਬਣਾਉਣੀ। ਮੈਂ ਕਿਹਾ ਭਰਾ ਮਾੜੀ ਜਿਹੀ ਬਣਾ ਦੇ, ਗੁੱਸਾ ਕਰ ਗਿਆ, ਕਹਿੰਦੇ ਨਹੀਂ ਬਣਾਉਣੀ। ਆਵੇ ਸਾਰਾ ਸਮਾਨ ਕੱਢ ਕੇ ਸੁੱਟਤਾ ਉਹਨੇ ਸਾਡਾ ਬਾਹਰ। ਆਹ ਜਿੰਨਾ ਕੁਝ ਵੀ ਅਸੀਂ ਬਣਾ ਕੇ ਵਿਚਾਰਾ ਦੁਕਾਨ 'ਚ ਪਾਇਆ ਸੀ, ਮੈਂ ਸਾਰਾ ਕੁਝ ਕੱਢ ਕੇ ਸੁੱਟਤਾ। ਮੈਂ ਟੇਕ ਚੱਲਿਆ ਸੀ, ਸੌਰੀ ਟੂ ਸੇ, ਮਹਾਂ ਬਚਿਆ ਮੈਂ। ਤੇ ਦੁਕਾਨ ਕਰਤੀ ਹੈ ਖਾਲੀ, ਤੇ ਸਾਰਾ ਕਸੂਰ ਬਿੰਦੇ ਭਾ ਦਾ। ਬਿੰਦੇ ਭਾ ਦੁਕਾਨ ਖਾਲੀ ਕਰਤੀ ਤੇ ਸਮਾਨ ਕੱਢ ਤੁਹਾਡਾ।
ਹਾਂਜੀ ਸਰ, ਮੈਟ ਲਗਾਉਣਾ ਜੀ, ਮੈਟ ਲਗਾਉਣ ਲੱਗੇ ਸਰ।
ਹੈਂ, ਮੈਟ ਲਾਉਣ ਲੱਗੇ? ਅੱਛਾ, ਮੈਟ ਲਾਉਣ ਲੱਗੇ ਆ।
ਹਾਂਜੀ, ਇਹਦੇ ਸਰ ਸਫਾਈ
ਮੈਂ ਆਖਾਂ ਪਤਾ ਨਹੀਂ ਕਿਉਂ ਸਮਾਨ ਬਾਹਰ ਕੱਢਦਾ।
ਉਹਦੇ ਵਿੱਚ ਥੋੜੀ ਸਫਾਈ ਜੀ ਕਰ ਲਈਏ।
ਤੇ ਆਓ ਬੰਦਾ ਬੰਨੀ ਕੀ ਕਰਨ ਡਿਆ ਜੀ। ਛੋਟੇ ਉਸਤਾਦ, ਇਹਨੂੰ ਮਾੜਾ ਜਿਹਾ ਬੁੱਗਾ, ਕੀ ਕੀਤਾ ਜਾ ਰਿਹਾ?
ਟੇਪ ਲੱਗਣੀ ਜੇ।
Tape?
H tape.
ਕਿਹੜੀ ਟੇਪ?
H tape.
H tape. ਤੇ ਐਚ ਟੇਪ ਲਾ ਰਿਹਾ ਮੁੰਡਾ, ਜਿੱਦਾਂ ਸਾਈਡਾਂ ਤੇ ਲੱਗੀ ਨਾ, ਦੇਖੋ ਆਹ ਜਿੰਨੀਆਂ ਚੀਜ਼ਾਂ ਲੱਗੀਆਂ ਨੇ, ਇਹਨੂੰ ਕਹਿੰਦੇ ਐਚ ਟੇਪ। ਵਧੀਆ ਹੋ ਰਿਹਾ ਕੰਮ, ਦੁਕਾਨ ਕਰਤੀ ਹੈ ਖਾਲੀ, ਥੱਲੇ ਫਲੋਰ ਵੀ ਖਾਲੀ। ਹੁਣ ਆਹ ਸਾਰਾ ਕੰਮ ਕਰਕੇ ਫਲੋਰ ਦੀ ਕਰਨਗੇ ਪਹਿਲਾਂ ਕਲੀਨਿੰਗ, ਕਲੀਨਿੰਗ ਤੋਂ ਬਾਅਦ ਫਿਰ ਕਰਨਗੇ ਮੈਟਿੰਗ। ਮੈਟਿੰਗ ਕਿੱਥੇ ਆ ਉਹ ਤੁਹਾਨੂੰ ਦਿਖਾਉਂਦੇ ਆ ਬਾਅਦ 'ਚ, ਕਿਹੜੀ ਮੈਟਿੰਗ ਆ ਉਹ ਜਦੋਂ ਲੱਗੂਗੀ ਫਿਰ ਤੁਹਾਨੂੰ ਦਿਖਾਵਾਂਗੇ। ਤਿਆਰੀਆਂ ਹੋ ਗਈਆਂ ਜੀ ਹੁਣ ਸਾਡੀ ਸ਼ਾਪ ਤੇ ਮੈਟ ਲਾਉਣ ਦੀਆਂ। ਤੇ ਸਭ ਤੋਂ ਪਹਿਲਾਂ ਮੇਰੇ ਵੀਰ ਨੂੰ ਵਧਾਈਆਂ ਬਹੁਤ ਬਹੁਤ।
ਤੁਹਾਨੂੰ ਬਹੁਤ ਬਹੁਤ ਵਧਾਈਆਂ ਵੀਰ ਜੀ।
ਕੰਮ ਚੱਲ ਰਿਹਾ ਵਧੀਆ ਜਿਹਾ। ਤੇ ਕਿੱਦਾਂ ਦਾ ਫੀਲ ਹੋ ਰਿਹਾ? ਪਰਮਾਤਮਾ ਦੇ ਰਿਹਾ ਫਿਰ।
ਬਸ ਉਹ ਪਰਮਾਤਮਾ ਦੇ ਰਿਹਾ, ਉਹਦੀ ਕਿਰਪਾ ਨਾਲ ਲੱਗੇ ਹੋਏ ਆ।
ਤੇ ਇੱਧਰ ਆ ਤਿਆਰੀਆਂ ਚੱਲ ਰਹੀਆਂ ਨੇ, ਸੁੱਖ ਜੀ ਤਿਆਰੀਆਂ ਕਰ ਰਹੇ ਨੇ। ਸੁੱਖ ਜੀ ਥੋੜ੍ਹਾ ਜਿਹਾ ਝਾਤੀ ਮਾਰੇ। ਹਾਂਜੀ, ਤਿਆਰੀਆਂ ਕਰ ਰਹੇ ਨੇ। ਤੇ ਮੇਰਾ ਵੀਰ ਬੰਦਾ ਵਾ ਦੂਰੋਂ ਹੀ ਸ਼ੈਂਤਾ ਮੁੰਡਾ, ਦੂਰੋਂ ਹੀ ਸ਼ੈਂਤਾ।
ਇਹ ਸਾਡੇ ਠੇਕੇਦਾਰ ਸਾਹਿਬ।
ਬੁਰਸ਼ ਲਿਆਂਦਾ ਜੀ ਬੁਰਸ਼।
ਕਹਿੰਦੇ ਵਿਛਾਤਾ ਭਰਾ ਨੇ ਮੈਟ। ਗੱਲ ਇੱਦਾਂ ਕਿ ਬਿੰਦਾ ਭਾ ਮੈਨੂੰ ਤਾਂ ਲੱਗ ਰਿਹਾ ਸੀ ਕਿ ਸ਼ਾਇਦ ਕੱਪੜੇ ਧੋ ਰਿਹਾ, ਪਰ ਨਹੀਂ, ਕੱਪੜੇ ਨਹੀਂ ਧੋ ਰਿਹਾ, ਮੈਟ ਲਾ ਰਿਹਾ। ਕਿਉਂ ਬਿੰਦੇ ਵੀਰ, ਮੈਟ ਲੱਗ ਰਿਹਾ ਲੀੜੇ ਕੱਪੜਿਆਂ ਨਾਲ? ਓਏ ਹੋਏ ਹੋਏ ਹੋਏ, ਗੱਲ ਤੇ ਸੁੱਖ ਤੇ ਆ ਪੂਰੀ ਡਿਪੈਂਡ। ਤੇ
ਸਪਰੇਅ ਵਗੈਰਾ ਸਿਰੇ ਤੇ ਲਾਇਆ ਨਹੀਂ ਆ, ਨੁੱਕੜੇ ਸਾਰਾ ਲਾਇਆ ਲਾਉਣ ਵਾਲਾ।
2 ਮਿੰਟ।
ਉਸਤਾਦ ਜੀ ਆਹ ਕੀ ਲਾਉਣ ਡੇ ਜੇ ਤੇ?
ਇਹ ਸੋਲੂਸ਼ਨ ਹੁੰਦਾ ਭਾਈ ਮੈਟ ਲਾਉਣ ਵਾਲਾ।
ਸ਼ਲੇਸ਼ ਮੈਟ ਲਾਉਣ ਵਾਲਾ। ਤੇ ਇਹਦੀ ਕੀ ਗਰੰਟੀ ਗਰੰਟੀ ਹੁੰਦੀ, ਕਿੰਨਾ ਕੁ ਚਿਰ ਕੱਢ ਜਾਂਦਾ?
ਇਹ ਤਾਂ ਭਾਈ ਹੁੰਦਾ ਗਰੰਟੀ, ਜਿੰਨੀ ਮਰਜ਼ੀ ਲਾ ਲਓ ਸਰ।
ਅੱਛਾ, ਜਿੰਨਾ ਚਿਰ ਸਾਂਭ ਤੇ ਡਿਪੈਂਡ ਹੈ ਕਿ
ਇਹ ਆ ਵੀ ਸਾਂਭ ਤੇ ਡਿਮਾਂਡ, ਕੋਈ ਮੰਨ ਲਓ ਕੋਈ ਚੀਜ਼ ਘੜੀਸੀ ਨਾ ਜਾਵੇ ਚੁੱਕ ਕੇ ਚੁੱਕ ਕੇ।
ਨੁੱਕਰਾਂ ਦੇ ਘੁੱਟ ਕੇ ਲਾਈ ਮੇਰਾ ਵੀਰ, ਜ਼ਿਆਦਾ ਜਿਹੜਾ ਨੁੱਕਰ ਤੋਂ ਨਾ ਨਿਕਲੇ।
ਹਾਂ,
ਸਾਈਡ ਨਾ ਇਧਰੋਂ ਥੋੜੀ ਜਿਹੀ ਉਹ ਟੇਢਾ ਜਾਣ ਡਿਆ ਜੀ।
ਉਹ ਕੰਧ ਹੀ ਆ, ਸਾਡਾ ਬੈਡ ਸਿੱਧਾ ਹੀ ਹੋਣਾ।
ਅੱਛਾ, ਮੈਟ ਸਿੱਧਾ, ਕੰਧ ਵਿੰਗੀ ਹੈ।
ਕੰਧ ਮਾੜੀ ਕਵਰ ਕਰ ਦੋ ਨਾ।
ਕੰਧ ਆ, ਉਹ ਇੱਕ ਬਕਸਾ ਕਿੱਥੇ ਜਾਣ ਦਾ ਹਿਸਾਬ ਨਾਲ ਸਾਰਾ।
ਓ ਸ਼ਿਟ ਮੈਨ ਦੀ ਲਾਲਟੇਨ ਇੱਥੇ ਬਹੁਤ ਜ਼ਿਆਦਾ ਦਰਜ ਹੈ। ਐਂਡ ਕਰਾਤੀ ਬਿੰਦੇ ਭਾ ਨੇ। ਓਏ ਹੋਏ ਹੋਏ, ਉਹ ਕਦਾ ਬਲਸ਼ ਨਾ ਲੱਗਾ ਸੀ ਤੇ ਬਿੰਦੇ ਭਾ ਨੇ ਸਿੱਧਾ ਹੀ ਸੁੱਟ ਦਿੱਤਾ ਹੀ।
ਬੰਦਾ ਭਗਨਾ ਛੂ ਅਰੇ ਯਾਰ।
ਬਿੰਦਾ ਭਾ ਕਹਿੰਦਾ ਆ ਤੇਰੇ ਰੱਖੇ ਜਾਣ ਤੇਰੇ, ਉਹ ਮਾਰੇ ਭੂਆਂ ਭੂਆਂ ਕੇ। ਤੂੰ ਪੈਰ ਤੇ ਲਾਤਾ ਵਾ ਉਸਤਾਦ ਦੇ, ਉਹ ਹਯਾ ਕਰ ਕਿ ਤੂੰ ਕਿਹੜੀ ਹਰੇ ਲੱਗਾ। ਇਹ ਸਾਡਾ ਬੰਦਾ ਥੋੜਾ ਜਿਹਾ ਨਾ ਕਮੇਡੀ ਵੀ ਕਰ ਜਾਂਦਾ ਕਦੇ ਕਦੇ। ਕਿਉਂ ਬਿੰਦੇ ਭਾ? ਸੋ ਉਹਨੇ ਬਿੰਦੇ ਦੇ ਪੈਰ ਤੇ ਬੁਰਸ਼ ਮਾਰਤਾ ਜੀ, ਸਲੋਚਨ ਨਾਲ ਭਰਿਆ।
ਵੈਸੇ ਬਿੰਦੇ ਭਾ ਨੇ ਜਿੱਦਾਂ ਕੀਤਾ ਮੇਰੇ ਹਿਸਾਬ ਨਾਲ ਉਦਾਂ ਕਰ ਸੁੱਖ, ਜਿੱਦਾਂ ਬਿੰਦੇ ਭਾ ਨੇ ਕੀਤਾ ਉਦਾਂ ਕਰ।
ਉਹ ਗੱਡੀ ਆਉਣ ਡਈ, ਮੋਟਰਸਾਈਕਲ ਵੀ ਲੱਗਾ ਵਾ। ਤੇਜ਼ ਆਉਂਦੇ ਆ, ਬ੍ਰੇਕ ਨਹੀਂ ਲੱਗਦੀ ਕਿਸੇ ਦੀ। ਨਹੀਂ, ਵੇਖੋ ਫਿਰ ਜ਼ਿਆਦਾ ਚਾਹੀਦਾ ਨਾ ਸਾਨੂੰ। ਨਾਲੇ ਉਹ ਹਾਂ, ਕਿਉਂਕਿ ਇੱਥੇ ਉਹ ਟੱਕਰ ਹੋਣੀ ਹੈ ਨਾ ਦੂਜੇ ਦੀ।
ਨਹੀਂ ਨਹੀਂ, ਉਹ ਤੇ ਚਾਹੀਦਾ ਨਾ, ਪਰ ਉਹਨੇ ਆ ਵੇਖ ਕਿਹੜੇ ਹਿਸਾਬ ਨਾਲ ਵੇਖ, ਬੜੀ ਤਰੀਕੇ ਨਾਲ ਵੇਖ। ਬਿੰਦੇ ਭਾ ਦਾ ਆਈਡੀਆ ਜ਼ਿਆਦਾ ਵਧੀਆ ਲੱਗਾ ਮੈਨੂੰ। ਮੈਟ ਜਿਹੜਾ ਨਾ ਸਾਰਾ ਹੁਣ ਵਿਛਾਇਆ ਜਾ ਰਿਹਾ ਏ ਤੇ ਉਸਤਾਦ ਜੀ ਨੇ ਸੁੱਖ ਨੂੰ ਕਹਿ ਦਿੱਤਾ ਵੀ ਸੁੱਖ ਨੇਰ ਲੈ ਦੂਗਾ। ਸੁੱਖ ਤੋੜੂਗਾ ਦੁੱਖ ਕਿ ਨਹੀਂ ਤੋੜੇਗਾ? ਖਿੱਚ ਖਿੱਚ ਕੱਢ ਦੇ, ਵੱਟ ਕੱਢ ਦੇ। ਸੈਟਿੰਗ ਕੀਤੀ ਜਾ ਰਹੀ ਹੈ। ਤੂੰ ਕਿੱਧਰ ਕੁੱਕੜਾਂ ਵਾਂਗੂ ਛਾਲਾਂ ਮਾਰਦਾ ਫਿਰਦਾ?
ਬੰਨ ਦੇ ਮੈਂ ਬਣਾ।
ਬਣੇ ਐਦਾਂ ਹੋ ਕੇ
ਜਾਨ ਨਹੀਂ ਹੈਗੀ ਇਹ ਚ। ਉਹ ਕੁਝ ਖਾਂਦਾ ਨਹੀਂ ਹੁੰਦਾ। ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਅੱਜ ਆਪਾਂ ਫੇਸ ਰਿਵੀਲ ਕਰਤਾ
ਬੜੇ ਸੋਹਣ ਹਾਲ।
ਤੇ ਅੱਜ ਦੇ ਤੁਹਾਨੂੰ ਰਿਵਿਊ ਦੇ ਰਹੇ ਹਾਂ। ਅੱਜ ਸਾਡੀ ਜਿਹੜੀ ਸ਼ਾਪ ਹੈ ਤਕਰੀਬਨ 90% ਰੈਡੀ ਹੋ ਚੁੱਕੀ ਹੈ ਤੇ ਅੱਜ ਸਾਡੇ ਡੈਂਟਿੰਗ ਪੇਂਟਿੰਗ ਚੱਲ ਰਹੀ ਹੈ। ਮੇਰਾ ਬਿੰਦਾ ਵੀ ਡਾਊਨ, ਬਿੰਦਾ ਡਾਊਨ ਕਰੀ ਫੇਰ ਕਰੀ।
ਡੈਂਟਿੰਗ ਪੇਂਟਿੰਗ
ਇਹ ਡੈਂਟਿੰਗ ਪੇਂਟਿੰਗ ਕਰ ਰਿਹਾ ਤੇ ਬਹੁਤ ਵਧੀਆ ਚੱਲ ਰਿਹਾ ਕੰਮ। ਤੇ ਹੁਣ ਮੈਂ ਤੁਹਾਨੂੰ ਬੈਕ ਕੈਮਰੇ ਤੋਂ ਦਿਖਾਉਣਾ ਵੀ ਕੀ ਕੀ ਹੋ ਗਿਆ ਤੇ ਕੀ ਕੀ ਰਹਿ ਗਿਆ ਹੈ ਜੀ। ਉਸਤਾਦ ਜੀ ਆ ਗਏ ਨੇ ਸਾਡੇ, ਇਹ ਕਰ ਰਹੇ ਨੇ ਉੱਤੇ PAP। ਕੀ ਕਹਿੰਦੇ ਉਸਤਾਦ ਜੀ, ਪੱਟੀ ਲਾ ਰਹੇ ਜੇ? ਇਹ ਜੀ ਪੱਟੀ ਲਾ ਰਹੇ ਨੇ। ਮੈਟ ਥੱਲੇ ਵਿਛ ਗਿਆ ਕੱਲ੍ਹ, ਤੁਸੀਂ ਵੇਖ ਲਿਆ ਸੀ। ਹੁਣ ਬਸ ਇਹਦੀ ਬੈਕ ਤੇ ਜਿਹੜੀ ਆਹ ਚੀਜ਼ ਰਹਿ ਗਈ ਆ, ਇਹ ਆਹ ਰਹਿ ਗਿਆ ਹਨਾ ਹਿੱਸਾ, ਤੇ ਬਾਕੀ ਇੱਧਰ ਸਾਈਡਾਂ ਤੇ ਪੁੱਟੀ ਲੱਗ ਰਹੀ ਆ। ਤੇ ਮੇਰਾ ਵੀਰ ਸੁੱਖ ਪਤਾ ਨਹੀਂ ਪੁੱਟ ਰਿਹਾ ਘਰੇ ਕੋਈ ਲਾ ਰਿਹਾ। ਕੀ ਪੁੱਟੀ ਜਾਣਾ ਤੂੰ ਹੁਣ?
ਫਿਨਿਸ਼ਿੰਗ ਹੋਣ ਡਈ ਆ।
ਅੱਛਾ, ਫਿਨਿਸ਼ਿੰਗ ਹੋ ਰਹੀ ਹੈ ਜੀ, ਹੁਣ ਫਿਨਿਸ਼ਿੰਗ ਕਰ ਰਹੇ ਨੇ। ਤੇ ਹਾਂ ਉੱਪਰ ਲੱਗ ਗਈ ਆ ਡਾਊਨ। ਉਸਤਾਦ ਜੀ ਇਹ ਦੋ ਹੀ ਲਾਉਣੇ ਸੀਗੇ?
ਦੋ ਹੀ ਲਾਉਣੇ ਸਰ, ਵੱਖਰੇ ਕੱਟਣੇ।
ਅੱਛਾ, ਤੇ ਆਹ ਵੀਰ ਸਾਡਾ ਪੁੱਟੀ ਲਾ ਰਿਹਾ, ਪੁੱਟੀ ਲਾ ਕੇ ਪੇਂਟ ਕਰਨਗੇ। ਪੇਂਟ ਕਰਨਾ ਇੱਥੇ ਵੀ?
ਹਾਂਜੀ ਹਾਂਜੀ।
ਠੀਕ। ਤੇ ਬਾਕੀ ਸਾਡੀ ਸ਼ਾਪ ਜਿਹੜੀ ਤਕਰੀਬਨ ਰੈਡੀ ਹੋ ਗਈ ਆ, ਹੁਣ ਰਹਿ ਗਈ ਆ ਇੱਥੇ ਆ ਬਾਹਰ ਰਹਿ ਗਿਆ ਰੈਡੀ ਹੋਣ ਵਾਲਾ, ਹਨਾ ਉਸਤਾਦ ਜੀ? ਤੇ ਇਹ ਫਿਰ ਉਸਤਾਦ ਜੀ ਕਿੰਨਾ ਕੁ ਚਿਰ ਲੱਗਣਾ ਇਹਨੂੰ?
ਕਿਹਨੂੰ?
ਕੀ ਕੰਡੇ ਜੇ ਹੁਣ ਤੁਸੀਂ?
ਅਸੀਂ ਉਸਤਾਦ ਜੀ ਬਸ ਆ ਲੋਕ ਡੇ ਲਾਉਣ, ਸਾਡਾ ਕੰਪਲੀਟ ਕੰਮ, ਬਸ ਬਾਹਰ ਲਾਉਣੇ ਲੂਵਰ ਲਾਉਣੇ ਆ।
ਅੱਛਾ, ਆਹ ਲੋਕ ਲੈ ਗਏ।
ਹਾਂਜੀ ਸਰ, ਬਾਹਰ ਲੂਵਰ ਰਹਿ ਕੇ ਲੱਗਣ ਵਾਲੇ, ਛੱਤ ਕਰਕੇ ਨਾ ਡਾਊਨ ਸ਼ਟਰ ਕਵਰ ਕਰਕੇ ਲੂਵਰ ਲਾਉਣੇ ਜੀ।
ਕੀ ਬਾਹਰ ਕੀ ਰਹਿ ਗਿਆ? ਅੱਛਾ, ਆਹ ਛੱਤ ਰਹਿ ਗਈ ਕਵਰ।
ਹਾਂਜੀ, ਫੇਰ ਤੁਹਾਨੂੰ ਬਣਾ ਕੇ ਲੋਗੋ ਲਾ ਕੇ ਦੱਸਾਂਗੇ।
ਠੀਕ ਹੈ ਜੀ। ਤੇ ਹੁਣ ਤਕਰੀਬਨ ਸਾਰੀ ਰੈਡੀ ਹੋ ਗਈ ਹੈ, ਸਾਰਾ ਸਮਾਨ ਰੈਡੀ ਹੈ।
ਹਾਂਜੀ।
ਆਹ ਸੈਟੀਆਂ ਆਹ ਹੋ ਗਈ ਹੈ, ਕਾਊਂਟਰ ਸੈਟਿੰਗ ਵੀ ਰੈਡੀ ਆ। ਆਹ ਹੁਣ ਬੈਕ ਦਾ ਬਲੋਕ ਬੋਰਡ ਰਹਿ ਗਿਆ ਤੇ ਅੰਦਰੋਂ ਸਾਰਾ ਰੈਡੀ ਆ।
ਜਿਪਸਮ ਵਾਲਾ ਸਾਰਾ ਕੰਮ ਹੋ ਗਿਆ, ਹੁਣ ਰਹਿ ਗਿਆ ਬਸ ਆਹ ਵਾਲਾ ਹਿੱਸਾ, ਇਹ ਰਹਿ ਗਿਆ ਬਸ, ਇਹ ਹੁਣ ਕਰਨਾ ਜ਼ਰੂਰੀ ਆ। ਆਹ ਬੈਕ ਰਹਿ ਗਈ ਆ, ਆਹ ਸੀਟ ਬਣ ਗਈ ਆ ਤੇ ਆਹ ਬਣ ਗਿਆ ਸਾਰਾ ਕਾਊਂਟਰ। ਤੇ ਹੁਣ ਸਾਡੇ ਸ਼ਾਪ ਦਾ ਫਾਈਨਲ ਟੱਚ ਹੋ ਰਿਹਾ। ਫਾਈਨਲ ਟੱਚ ਇਦਾਂ ਹੋ ਰਿਹਾ ਕਿ ਸਾਰਾ ਪੇਂਟ ਤਕਰੀਬਨ ਹੋ ਗਿਆ। ਵੇਖੋ, ਪੇਂਟ ਹੋ ਰਿਹਾ ਸਾਰਾ, ਸ਼ਟਰ ਪੇਂਟ ਕਰ ਰਹੇ ਬਸ ਜਸਟ। ਤੇ ਅੰਦਰੋਂ ਪੂਰਾ ਪੇਂਟ ਹੋ ਗਿਆ ਵਾ, ਵੀਰ ਹੋਣਾਂ ਨੇ ਕਰਤਾ ਵਧੀਆ। ਕਿਉਂ ਵੀ? ਤੇ ਆਪਾਂ ਨਾਲ ਹੀ ਵੇਖੋ ਜੀ, ਫਲੈਸ਼ ਲਾਈਟ ਹੱਥ 'ਚ ਹੀ ਫੜੀ ਫਿਰਦੇ ਆ। ਇਹ ਆ ਜੀ ਸਾਡੀ ਰਿੰਗ ਲਾਈਟ। ਤੇ ਤਕਰੀਬਨ ਹੋ ਗਿਆ ਸਾਰਾ ਫਾਈਨਲ ਟੱਚ ਦੇ ਕੇ। ਬਾਕੀ ਕੱਲ ਦੀ ਵੀਡੀਓ ਆਪਾਂ ਫੇਰ ਪਾਵਾਂਗੇ। ਕੱਲ ਕੀ ਕਰਦੇ ਆਪਾਂ? ਕੱਲ ਕੀ ਆਪਣਾ ਪ੍ਰੋਗਰਾਮ ਆ?
ਕੱਲ ਛੁੱਟੀ ਆ।
ਕੱਲ ਦੀ ਛੁੱਟੀ, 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 ਕੱਲ ਛੁੱਟੀ। ਤੇ ਪਰਸੋਂ ਫਿਰ ਇਹ ਕੀ ਕੰਮ ਆ?
ਹੋਊਗਾ ਸਾਰਾ।
ਫਰੰਟ ਦਾ ਕੰਮ ਆ ਸਾਰਾ ਇੱਥੇ ਲੱਗੂਗਾ, ਜੋ ਵੀ ਲੱਗਣਾ ਵਾ, ਜਿੰਨਾ ਵੀ ਬੋਰਡ ਬਾਰਡ, ਸਾਈਨ ਬੋਰਡ ਲੱਗਣਾ ਸਾਡਾ, ਉਹ ਹੋ ਜਾਊਗਾ। ਤੇ ਨੀਚੇ ਵਾਲਾ, ਅੰਦਰ ਵਾਲਾ, ਬਾਹਰ ਵਾਲਾ ਸਾਰਾ ਕੁਝ ਹੋ ਗਿਆ ਤਕਰੀਬਨ ਸੈੱਟ। ਤੇ ਬਣੇ ਰਹੋ ਵੀਡੀਓ ਦੇ ਨਾਲ, ਫਾਈਨਲ ਟੱਚ ਦੇਵਾਂਗੇ ਫਾਈਨਲ ਟਾਈਮ ਤੇ। ਸ਼ਾਪ ਹੋ ਗਈ ਸਾਰੀ ਰੈਡੀ ਸਾਡੀ, ਤੇ ਹੁਣ ਆ ਵੀਰ ਜੀ ਹੁਣੀ ਪੱਖੇ ਲਾ ਰਹੇ ਆ, ਤੇ ਪੱਖੇ ਲਾ ਕੇ ਤੇ ਫਿਰ ਸਾਰਾ ਜਿਹੜਾ ਕੰਮ ਹੈ ਉਹ ਕੰਪਲੀਟ ਹੋ ਜਾਣਾ। ਤੁਹਾਨੂੰ ਪਤਾ ਗਰਮੀ ਦਾ ਸੀਜ਼ਨ ਹੈ, ਪੱਖੇ ਤੋਂ ਬਿਨਾਂ ਕਿੱਥੇ ਗੱਲ ਬਣਦੀ। ਬਸ ਸਾਰੀ ਸ਼ਾਪ ਜਿਹੜੀ ਹੋ ਗਈ ਆ ਰੈਡੀ ਆ। ਹੁਣ ਵੀਰ ਹੋਣੀ ਗੱਦੇ ਕੱਟ ਕੇ ਮਿੰਤੀ ਹੋਣ ਡਈ ਆ। ਮਿੰਤੀ ਕਰਕੇ ਤੁਸੀਂ ਵੇਖੋ, ਆਹ ਮਿੰਤੀ ਕਰਤੀ ਸਾਰੀ। ਮਿੰਤੀ ਕਰਕੇ ਤੇ ਇਹਨਾਂ ਨੇ ਲੈ ਜਾਣੀ ਆ ਸ਼ਹਿਰ, ਤੇ ਸ਼ਹਿਰੋਂ ਇਹਨਾਂ ਦੀਆਂ ਜਿਹੜੀਆਂ ਗੱਦੀਆਂ ਆ, ਸੀਟਾਂ ਉਹ ਬਣਾ ਕੇ ਲੈ ਆਉਣੀਆਂ ਵਾ। ਤੇ ਅੰਦਰ ਚੱਲਣ ਡਿਆ ਪੱਖਿਆਂ ਦਾ ਕੰਮ, ਤੇ ਤਕਰੀਬਨ ਸਾਰਾ ਕੰਮ ਜਿਹੜਾ ਹੋ ਗਿਆ ਰੈਡੀ, ਤੇ ਸ਼ਾਪ ਸਾਡੀ ਹੋ ਗਈ ਆ ਜੀ ਰੈਡੀ, ਹੁਣ ਡਨ।
ਚਲੋ ਸਰ।
ਹਾਂਜੀ, ਅੱਜ ਸਾਡੀ ਸ਼ਾਪ ਦਾ 99.9% ਵਰਕ ਜਿਹੜਾ ਕੰਪਲੀਟ ਹੋ ਗਿਆ ਤੇ ਭਾਜੀ ਹੁਣ ਬਹਿ ਗਏ ਨੇ। ਬੈਕ ਤੇ ਲੱਗ ਗਈ ਹੈ ਗੱਦੀ ਤੇ ਬਿੰਦੇ ਭਾਜੀ ਦਾ ਓਪੀਨੀਅਨ ਦਿਓ ਬਿੰਦੇ ਭਾਜੀ ਅੱਜ।
ਹਾਂਜੀ।
ਕਿੱਦਾਂ ਦਾ ਐਕਸਪੀਰੀਅੰਸ ਰਿਹਾ ਸਾਡੇ ਨਾਲ ਕੰਮ ਕਰਕੇ?
ਬਹੁਤ ਵਧੀਆ ਸਰ।
ਤੇ ਕਿੰਨੇ ਦਿਨ ਲੱਗ ਗਏ ਅੱਜ ਸ਼ਾਪ ਨੂੰ ਤਿਆਰ ਹੁੰਦਿਆਂ?
20 ਤੋਂ ਵੱਧ ਹੀ ਹੋ ਗਏ ਦਿਨ ਥੋੜੇ, ਦੋ ਤਿੰਨ ਹਾਂਜੀ।
20 ਤੋਂ ਵੱਧ ਹੋ ਗਏ? ਹੁਣ ਤੁਹਾਡੇ ਹਿਸਾਬ ਨਾਲ ਕੰਪਲੀਟ ਹੋ ਗਿਆ ਕੰਮ?
ਹਾਂਜੀ, ਓਕੇ ਸਰ, ਸਾਡੇ ਕੋਲ ਕੰਪਲੀਟ।
ਡਨ ਆ?
ਹਾਂਜੀ, ਡਨ ਸਰ।
ਲੈ ਆਈਏ ਫਿਰ ਸਮਾਨ?
ਹਾਂਜੀ, ਬਾਕੀ ਹੁਣ ਸ਼ੇਰੂ ਭਾਈ ਨਾਲ ਗੱਲ ਕਰੋ ਤੁਸੀਂ।
ਸ਼ੇਰੂ ਭਾਈ ਨਾਲ ਗੱਲ ਕਰੀਏ। ਸ਼ੇਰੂ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਤੇ ਹੁਣ ਮੈਨੂੰ ਇਹ ਦੱਸੋ ਤੇ ਇੰਨਾ ਟਾਈਮ ਕਿਉਂ ਲਾਇਆ?
ਇਹ ਭਾਜੀ ਨਾ ਸਾਡੇ ਹੱਥ ਸੀ, ਨਾ ਕਿਸੇ ਦੇ ਹੱਥ ਸੀ, ਜੋ ਮਾਲਕ ਨੇ ਕਰਾਉਣਾ ਸੀ ਉਹ ਕਰਾ ਦਿੱਤਾ।
ਤੇ ਹੁਣ ਇਹਦੀ ਓਪਨਿੰਗ ਜਿਹੜੀ ਆ ਉਹ ਤੁਹਾਨੂੰ ਦੱਸਾਂਗੇ ਨੈਕਸਟ ਵਲੌਗ 'ਚ।
ਬਹੁਤ ਜਲਦ ਓਪਨਿੰਗ ਕਰ ਰਹੇ ਆ।
ਫਿਲਹਾਲ ਅੱਜ ਦਾ ਜਿਹੜਾ ਸਾਡਾ ਵਲੌਗ ਆ ਉਹ ਸੈਕੰਡ ਲਾਸਟ ਕਹਿ ਸਕਦੇ ਆ। ਆਹ ਦੇਖੋ, ਪੂਰੀ ਜਿਹੜੀ ਸ਼ਾਪ ਆ ਤਕਰੀਬਨ ਰੈਡੀ ਹੋ ਗਈ ਆ ਤੇ ਪੱਖੇ ਵੀ ਲੱਗ ਗਏ ਆ, ਪੱਖੇ ਵੀ ਸਪੈਸ਼ਲ ਲਵਾਏ ਨੇ ਵੀਰ ਨੇ। ਹੁਣ ਇੱਕ ਚੀਜ਼ ਰਹਿ ਗਈ ਆ, ਈਸੀ ਲੱਗਣਾ ਰਹਿ ਗਿਆ। ਈਸੀ ਲਵਾਂਗੇ, ਚਲੋ ਗਰਮੀ ਜਿਹੜੀ ਵੱਧ ਜਾਊਗੀ। ਹੈ ਜੀ। ਤੇ ਸੁੱਖ ਭਾਈ ਦਾ ਐਕਸਪੀਰੀਅੰਸ, ਸੁੱਖ ਭਾਈ ਕਿਵੇਂ ਆ?
ਵਧੀਆ ਵਧੀਆ ਭਾਜੀ, ਨਜ਼ਾਰੇ ਫੁੱਲ ਓਕੇ ਰਿਪੋਰਟ।
ਕਿਵੇਂ ਦਾ ਰਿਹਾ ਐਕਸਪੀਰੀਅੰਸ? ਫਿਰ ਅੱਜ ਕੰਪਲੀਟ ਹੋ ਗਿਆ ਕੰਮ?
ਹਾਂਜੀ ਹਾਂਜੀ।
ਅੱਜ ਵੈਸੇ ਮੁੰਡੇ ਨੂੰ ਆਰੀ ਨਾਲ ਕੰਮ ਕਰਨਾ ਪਿਆ, ਚਲੋ ਕੋਈ ਨਹੀਂ।
ਲਾਸਟ ਲਾਡੇ। ਹਾਂਜੀ ਹਾਂਜੀ।
ਹੁਣ ਮੈਂ ਸਾਰਿਆਂ ਨੂੰ ਇੱਕ ਗੱਲ ਦੱਸਾਂ ਕਿ ਬੰਦੇ ਸਾਡੇ ਦੋਵੇਂ ਬੜੇ ਘੈਂਟ ਆ ਕੰਮ ਕਰਨ ਵਾਲੇ, ਕਦੇ ਕਦੇ ਵੈਸੇ ਵਿੱਚੋਂ ਖਰਾਬ ਵੀ ਕਰ ਜਾਂਦੇ, ਅਸੀਂ ਵੀ ਕਰ ਜਾਂਦੇ ਕਦੇ ਕਦੇ। ਸੋ ਮੈਂ ਸਾਰਿਆਂ ਨੂੰ ਦੱਸਾਂ, ਜਿਹੜੇ ਮੇਰੇ ਵਿਊਵਰਸ ਨੇ ਉਹ ਦੇਖ ਰਹੇ ਨੇ ਸ਼ਾਪ ਦਾ ਜਿੰਨਾ ਵਰਕ ਕੀਤਾ ਨੇ, ਮੈਂ ਇਹ ਕਹੂੰਗਾ ਵੀ ਕਿਸੇ ਨੂੰ ਵੀ ਕੋਈ ਵੀ ਕੰਮ ਹੈ ਫਿਲਹਾਲ ਸ਼ਾਪ ਦਾ, ਇੰਟੀਰੀਅਰ ਦਾ, ਕਿਸੇ ਵੀ ਤਰ੍ਹਾਂ ਦਾ ਐਕਸਟੀਰੀਅਰ ਦਾ, ਤੇ ਬਿੰਦੇ ਭਾਈ ਨੂੰ ਕੰਟੈਕਟ ਕਰ ਲਿਓ। ਬਿੰਦੇ ਭਾਈ ਆਪਣਾ ਨੰਬਰ ਬੋਲੋ ਪਹਿਲਾਂ ਇੱਕ ਵਾਰੀ। ਤੁਹਾਡਾ ਪਿੰਡ ਕਿਹੜਾ ਵਾ?
ਮੇਰਾ ਪਿੰਡ ਛੋਟੇ ਘੁੰਮਣ।
ਤੇ ਹੁਣ ਨੰਬਰ ਬੋਲੋ ਆਪਣਾ।
ਹਾਂਜੀ, ਨੰਬਰ ਹੈਗਾ ਮੇਰਾ 70878 12752।
ਹਾਂਜੀ, 12752।
ਹਾਂਜੀ ਹਾਂਜੀ।
ਫਿਰ ਇੱਕ ਵਾਰੀ ਬੋਲੋ।
70878 12752।
ਨੰਬਰ ਤੁਸੀਂ ਸਾਰਾ ਸੁਣ ਲਿਆ ਵਾ, ਸਕਰੀਨ ਤੇ ਫਲੈਸ਼ ਵੀ ਹੋ ਜਾਊਗਾ। ਹੁਣ ਮੈਂ ਤੁਹਾਨੂੰ ਵਰਕ ਦਿਖਾਵਾਂ ਤੇ ਸ਼ਾਪ ਦਾ। ਇਹ ਆ ਦੇਖੋ ਜੀ, ਸ਼ਾਪ ਪੂਰੀ ਰੈਡੀ, GK Fashion Hub ਜਿਹੜਾ ਪਾਊ ਸਾਰੀ ਮਾਰਕੀਟ ਨੂੰ ਜੱਬ ਜੱਬ ਅਸੀਂ ਪਾਵਾਂਗੇ। ਹੁਣ ਕੀ ਪਾਉਂਦੇ ਆ ਉਹ ਤੁਹਾਨੂੰ ਦੱਸਾਂਗੇ। ਲਓ ਜੀ ਸਾਰੇ। ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ, ਕੀ ਹਾਲ ਚਾਲ ਸਾਰਿਆਂ ਦਾ। ਤੇ ਇਹੀ ਵਲੌਗ ਸ਼ੁਰੂ ਨਹੀਂ ਕੀਤਾ, ਸਿੱਧਾ ਐਂਡ ਹੀ ਕਰਨ ਲੱਗੇ। ਤੇ ਮੈਂ ਤੁਹਾਡਾ ਆਪਣਾ KV Sidhu, ਤੇ ਮੇਰੇ ਪਿੱਛੇ ਤੁਸੀਂ ਬੈਠੇ ਬੈਠੇ ਬਿਠਾਏ ਬਿਠਾਏ ਸਾਰੇ ਖੜੇ ਕਰਤੇ ਆਪਾਂ ਅੱਜ ਕੰਮ ਸਾਰਾ ਵਰਕ ਪੂਰਾ ਕੰਪਲੀਟ ਕਰਤਾ। ਸੋ ਇੱਥੇ ਸਾਡਾ ਵਲੌਗ ਜਿਹੜਾ ਸ਼ਾਪ ਦਾ ਉਹ ਹੋਊਗਾ ਐਂਡ, ਪੂਰਾ ਵਰਕ ਤੁਸੀਂ ਵੇਖ ਹੀ ਲਿਆ ਵਾ। ਹੁਣ ਨੈਕਸਟ ਜਿਹੜਾ ਵਲੌਗ ਹੋਊਗਾ ਉਹਦੇ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਜਦੋਂ ਵਲੌਗ ਸ਼ੋਰੀ ਜਿਹੜੀ ਸ਼ਾਪ ਹੈ ਸਾਡੀ ਉਹਦੀ ਓਪਨਿੰਗ ਦੀ। ਕਿਉਂ ਜੀ,
ਹਾਂਜੀ ਸਰ।
ਬਿਲਕੁਲ ਵੀਰੇ,
ਠੀਕ ਹੈ ਜੀ? ਤੇ ਲੋਕਾਂ ਦਾ ਇੰਤਜ਼ਾਰ ਸ਼ੇਰੇ ਭਾ ਬਹੁਤ ਜ਼ਿਆਦਾ ਹੋ ਗਿਆ, ਤੇ ਹੁਣ ਫਿਰ ਆਪੇ ਹੀ ਦੱਸ ਦੇ ਯਾਰ ਕਦੋਂ ਓਪਨਿੰਗ ਆਪਣੀ।
ਹਾਂਜੀ ਸਰ।
ਬਹੁਤ ਜਲਦ ਓਪਨਿੰਗ ਕਰ ਰਹੇ ਹਾਂ, ਉਹ ਵੀ ਧਮਾਕੇ ਲੈ ਕੇ ਆ ਰਹੇ ਹਾਂ, ਬਹੁਤ ਜਲਦ ਆ ਰਹੇ ਹਾਂ। ਜ਼ਿਆਦਾ ਇੰਤਜ਼ਾਰ ਨਹੀਂ ਕਰਾਵਾਂਗੇ, ਬਸ ਜਾ ਰਹੇ ਥੋੜੇ ਦਿਨਾਂ ਦਾ ਇੰਤਜ਼ਾਰ ਕਰਾਵਾਂਗੇ, ਕੁਝ ਦਿਨ ਸਿਰਫ।
ਤੇ ਚਲੋ ਜੀ, ਕੁਝ ਕੁ ਦਿਨਾਂ ਤੱਕ ਤੁਹਾਡਾ ਇਹ ਵੀ ਚਾਅ ਜਿਹੜਾ ਹੁਣ ਪੂਰਾ ਹੋ ਜਾਣਾ, ਓਪਨਿੰਗ ਹੋ ਜਾਊਗੀ ਸਾਡੀ ਕੰਪਲੀਟ।
ਅਫੀਸ਼ੀਅਲ ਜਿਹੜਾ ਇੰਸਟਾਗ੍ਰਾਮ ਦਾ ਪੇਜ ਹੈਗਾ ਆ, ਉਹਨੂੰ ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ। ਉਹਦੇ ਤੇ ਹੀ ਅਪਡੇਟ ਆਏਗੀ ਕਦੋਂ ਓਪਨਿੰਗ ਹੋਏਗੀ, ਕਦੋਂ ਨਹੀਂ ਹੋਏਗੀ, ਸਾਰਾ ਕੁਝ ਉੱਤੇ ਹੀ ਮਿਲੇਗਾ। ਤੇ KV Sidhu official YouTube channel ਜ਼ਰੂਰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਧਮਾਕੇ ਜਿਹੜੇ ਆ ਉਹ ਉੱਤੇ ਹੀ ਆਣੇ ਆ। ਤੇ ਚੈਨਲ ਜੋ ਵੀ ਵੀਡੀਓ, ਜੋ ਵੀ ਸਾਡਾ
ਜਿੰਨਾ ਵੀ
ਆਰਟੀਕਲ ਆਣੇ ਆ ਜਿੰਨੇ ਵੀ, ਸਾਰੇ Kv Sidhu official YouTube channel ਤੇ ਹੀ ਆਣੇ ਆ। ਇਸ ਕਰਕੇ ਬੇਨਤੀ ਕਰਾਂਗਾ ਭੈਣਾਂ ਤੇ ਮਾਵਾਂ ਤੇ ਭਰਾਵਾਂ ਨੂੰ। ਹਾਂ ਸੱਚ, ਇੱਕ ਗੱਲ ਤੇ ਮੈਂ ਭੁੱਲ ਹੀ ਗਿਆ, ਕੱਲੀਆਂ ਮਾਵਾਂ ਭੈਣਾਂ ਵਾਸਤੇ ਨਹੀਂ ਹੁਣ, ਹੁਣ ਤਾਂ ਵੀਰੇ ਭਰਾਵਾਂ ਤੇ ਬਜ਼ੁਰਗਾਂ ਵਾਸਤੇ ਵੀ ਲੈ ਕੇ ਆਵਾਂਗੇ ਧਮਾਕੇ। ਪੱਗਾਂ ਵੀ ਆਉਣਗੀਆਂ, ਕੁੜਤੇ ਪਜਾਮੇ ਵੀ ਆਉਣਗੇ, ਵਾਟਰ ਪ੍ਰੂਫ ਵੀ ਆਊਗਾ, ਪਾਣੀ ਪਾ ਪਾ ਵਿਖਾਵਾਂਗੇ।
ਸਾਰਾ ਕੁਝ ਲਿਆਵਾਂਗੇ, ਬਹੁਤ ਜਲਦੀ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਤੇ ਸਾਡਾ YouTube channel subscribe ਕਰ ਲਿਓ, KV Sidhu Vlogs। Instagram, Facebook, social media ਤੇ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ KV Sidhu Official ਦੇ ਨਾਂ ਤੇ। ਤੇ ਸਾਡੀ ਸ਼ਾਪ ਦਾ ਜਿਹੜਾ ਅਫੀਸ਼ੀਅਲ ਚੈਨਲ ਹੈ ਉਹ ਹੈਗਾ ਵਾ GK Fashion Hub, ਉਹ ਵੀ GK Fashion Official ਹੈ,
GK Fashion Hub Instagram ਤੇ,
GK Fashion Hub, ਉਹ ਵੀ Instagram ਤੇ ਤੁਸੀਂ ਫੋਲੋ ਕਰ ਲਿਓ। ਫੋਲੋ ਕਰਕੇ ਤੁਹਾਨੂੰ ਉੱਤੇ ਅਪਡੇਟ ਮਿਲ ਜਾਊਗੀ ਵੀ ਕਦੋਂ ਆ ਸਾਡੀ ਓਪਨਿੰਗ।
ਕੈਵੀ ਸਿੱਧੂ ਤੇ ਵੀ ਮਿਲੇਗੀ।
ਤੇ ਮੇਰੇ ਚੈਨਲ ਤੇ ਵੀ ਓਪਨਿੰਗ ਦੀ ਤੁਹਾਨੂੰ ਅਫੀਸ਼ੀਅਲ ਦੀ ਵਲੌਗ ਦੀ, ਮਤਲਬ ਵਲੌਗ ਇੱਕ ਅੱਧਾ ਕੁ ਦੇ ਇੱਕ ਦਿਨ ਲੇਟ ਆ ਜਾਊਗਾ, ਓਪਨਿੰਗ ਇੱਕ ਦਿਨ ਪਹਿਲਾਂ ਆ ਜਾਊਗੀ, ਜਸਟ ਇੰਨਾ ਹੀ ਆ। ਸੋ ਆਹ ਵਾਲਾ ਵਲੌਗ ਤੁਹਾਨੂੰ ਪਹਿਲਾਂ ਮਿਲ ਜਾਊਗਾ, ਉਸ ਤੋਂ ਬਾਅਦ ਓਪਨਿੰਗ ਵਾਲਾ, ਉਸ ਤੋਂ ਬਾਅਦ ਫਿਰ ਜਿਹੜੇ ਆਪਣੇ ਨੈਕਸਟ ਵਲੌਗ ਹੁੰਦੇ ਆ ਡੇਲੀ ਆਰਟੀਕਲ ਵਾਲੇ, ਪ੍ਰੋਜੈਕਟ ਵਾਲੇ, ਉਹ ਤੁਹਾਨੂੰ ਮਿਲਦੇ ਰਹਿਣਗੇ।
ਬਸ
ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ KV Sidhu, love you all. ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਬਾਈ ਸਾਰਿਆਂ ਦਾ ਧੰਨਵਾਦ।
ਟਾਟਾ ਜੀ।